ਤੋਂ ਤਾਂ ਆਪਾਂ ਰੋਈ ਜਾਂਦੇ ਆ ਵੀ ਹਾਂ ਫਸਲ ਵੀ ਖਰਾਬ ਹੁੰਦੀ ਆ, ਐਂ ਹੁੰਦੀ ਆ, ਠੀਕ ਆ, ਮੰਨਦੇ ਆ ਫਸਲ ਖਰਾਬ ਹੁੰਦੀ ਆ, ਜ਼ਿਆਦਾ ਜ਼ਿਆਦਾ ਦਰਖਤ ਜਿੱਥੇ ਲੱਗ ਜਾਂਦੇ ਆ, ਜ਼ਿਆਦਾ ਛਾਂ ਦੇ ਨਾਲ ਦਰਖਤ ਮਰ ਜਾਂਦੇ ਆ ਉੱਥੇ, ਉਹ ਥਾਂ 'ਤੇ ਯਾਨੀ ਕਿ ਵੀ ਫਸਲ ਨਹੀਂ ਨਿਕਲਦੀ, ਘੱਟ ਨਿਕਲਦੀ ਆ, ਉੱਥੋਂ ਲੱਗ ਜਾਣਗੀਆਂ। ਜੇ ਪਾਣੀ ਨਾ ਬਚਿਆ ਤਾਂ ਫਸਲਾਂ ਕਿੱਥੋਂ ਨਿਕਲਣਗੀਆਂ, ਮੈਨੂੰ ਦੱਸ ਤਾਂ ਦਿਓ। ਪਹਿਲਾਂ ਇੱਕ ਛੋਟੀ ਜਿਹੀ ਝਲਕ, ਫਿਰ ਉਸ ਤੋਂ ਬਾਅਦ ਵਿੱਚ ਆਪਾਂ ਚੱਲਦੇ ਹਾਂ ਫੁੱਲ ਵੀਡੀਓ ਵੱਲ ਨੂੰ। ਪਹਿਲਾਂ ਯਾਨੀ ਕਿ ਵੀ ਇੱਕ ਉੱਦਾਂ ਵੀਡੀਓ ਬਣਾਈ ਸੀ ਪਾਉਣ ਵਾਸਤੇ ਇੰਸਟਾਗ੍ਰਾਮ ਵਗੈਰਾ 'ਤੇ, ਕਹਿ ਦਈਏ ਜਾਂ ਨਾ ਕੱਟ ਕੱਟ ਕੇ ਵਿੱਚੋਂ ਪਾਤੀ ਸੀ ਆਪਾਂ ਪਹਿਲਾਂ। ਅਤੇ ਹੁਣ ਵੀ ਆਪਾਂ ਇਸ ਤੋਂ ਬਾਅਦ 'ਚ ਸ਼ੁਰੂਆਤ ਕਰਦੇ ਹਾਂ ਪੂਰੀ ਵੀਡੀਓ ਦੀ, ਕਿਵੇਂ ਆਪਾਂ ਨੂੰ ਫੁੱਲ ਬੂਟੇ ਮਿਲੇ, ਕਿੱਥੋਂ ਮਿਲੇ, ਕਿੱਦਾਂ ਮਿਲੇ, ਸਾਰੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਵਿੱਚ ਵੀ ਦਰਖਤ ਲਾਉਣੇ ਚਾਹੀਦੇ ਆ ਜਾਂ ਨਹੀਂ ਲਾਉਣੇ ਚਾਹੀਦੇ, ਇਸ ਬਾਰੇ ਵੀ ਆਪਾਂ ਵਿੱਚ ਗੱਲਬਾਤ ਕਰਾਂਗੇ। ਕਈ ਵੀਰ ਭਰਾ ਰੋਕ ਵੀ ਦਿੰਦੇ ਆ ਕੇ ਖੇਤਾਂ ਵਾਲੇ ਵੀ ਨਾ ਯਾਰ ਸਾਡੇ ਨਾਲ ਆਓ, ਸਾਡੇ ਇੱਦਾਂ ਵਾ। ਬਾਕੀ ਗੱਲਬਾਤ ਕਰਦੇ ਹਾਂ ਆਪਾਂ ਅੱਗੇ ਆ ਕੇ। ਤਕਰੀਬਨ ਤਕਰੀਬਨ 350 ਬੂਟਾ ਲੱਗ ਗਿਆ ਅਤੇ ਅੱਜ ਆਪਾਂ ਨੂੰ ਦੁਬਾਰਾ ਫੇਰ 6 ਤਰੀਕ ਨੂੰ ਯਾਨੀ ਕਿ ਮਿਲ ਗਏ ਸੀ ਆਪਾਂ ਨੂੰ 450 ਬੂਟਾ। ਆਹ ਪਿਆ ਟਰਾਲੀ ਦੇ ਵਿੱਚ, ਆਹ ਪਿਆ। ਲੇਟ ਆਪਾਂ ਇਸ ਕਰਕੇ ਹੋ ਗਏ ਵੀ 350 ਬੂਟਾ ਜਿਹੜਾ ਆਪਾਂ ਪਹਿਲਾਂ ਲਾਇਆ ਸੀ ਨਾ, ਉਹ ਆਪਾਂ ਹੱਥਾਂ ਵਾਲੀ ਦੇ ਨਾਲ ਹੀ ਲਾਇਆ ਸੀ। ਬਰਮਾ ਜਿਹੜਾ ਹੱਥਾਂ ਵਾਲਾ ਬਰਮਾ ਚੱਲਦਾ ਅਤੇ ਜਾਂ ਜਿਹੜੀ ਜਿਹੜੀ ਬੋਕੀ ਹੁੰਦੀ ਆ ਨਾ, ਉਹਦੇ ਕਰਕੇ ਆਪਾਂ 350 ਬੂਟਾ ਆਪਾਂ 2 ਦਿਨਾਂ 'ਚ ਲਾਇਆ ਸੀ, ਉਹ ਹੱਥ ਵਾਲੀ ਦਾ ਕਰਕੇ, ਠੀਕ ਆ। ਅਤੇ ਅੱਜ ਆਪਾਂ ਨੂੰ ਉਹ ਮਸ਼ੀਨ ਮਿਲ ਗਈ ਆ। ਅੱਜ ਆਪਾਂ ਤਕਰੀਬਨ ਤਕਰੀਬਨ 450 ਬੂਟਾ ਆਪਾਂ ਅੱਜ ਸ਼ਾਮ ਤੱਕ ਬਾਬੇ ਦੀ ਕਿਰਪਾ ਨਾਲ ਲੱਗ ਜੂਗਾ 450 ਬੂਟਾ, ਕਿਉਂਕਿ ਉਹ ਮਸ਼ੀਨ ਮਿਲ ਗਈ ਆਪਾਂ PTO ਦੇ ਚੱਲਣ ਵਾਲੀ, ਜਿਹੜਾ ਬਰਮਾ ਹੁੰਦਾ ਟਰੈਕਟਰ ਦੇ ਮਗਰ ਵੱਡਾ ਬਰਮਾ ਮਿਲ ਗਿਆ। ਆਪਾਂ ਉਹਨਾਂ 'ਚ ਟੋਏ ਕੱਢ ਕੇ ਉਹਨਾਂ ਆਪਾਂ ਨਾਲ ਦੀ ਨਾਲ ਗੱਡ ਦੇਣੇ ਆ। ਅਤੇ ਆਹ ਟਰੈਕਟਰ ਮੋਟਰਸਾਈਕਲ ਚੱਲਦੇ ਨੂੰ ਵੀ 3-4 ਦਿਨ ਹੋ ਗਏ। ਜਿਹੜੇ ਵੀਰ ਟਰੈਕਟਰ ਟਰਾਲੀਆਂ ਲੈ ਕੇ ਆਉਂਦੇ ਆ, ਆਪਦੀਆਂ ਮੋਟਰਸਾਈਕਲ ਲੈ ਕੇ ਆਉਂਦੇ, ਇਹਨਾਂ ਵੀਰਾਂ ਦਾ ਵੀ ਧੰਨਵਾਦ ਆ। ਤਕਰੀਬਨ ਤਕਰੀਬਨ ਅੱਜ ਦੁਪਹਿਰ ਤੱਕ ਇਹ 450 ਬੂਟਾ ਲੱਗ ਜੂ, ਕਿਉਂਕਿ ਸਾਨੂੰ ਅੱਜ ਬਰਮੇ ਵਾਲੀ ਮਸ਼ੀਨ ਮਿਲ ਚੁੱਕੀ ਆ। ਪਹਿਲੇ ਦੋ ਭਾਗ ਆਪਾਂ ਪਹਿਲਾਂ ਵੀਡੀਓ 'ਤੇ ਪਾ ਚੁੱਕੇ ਆ, ਹੁਣ ਤੀਜਾ ਭਾਗ ਆ ਜੀ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਕਸੀਜਨ ਦੀ ਕਮੀ ਵੀ ਆ ਰਹੀ ਆ, ਤੁਹਾਨੂੰ ਪਤਾ ਹੀ ਆ ਆਪਾਂ ਨੂੰ, ਹੈ ਨਾ। ਜਿਵੇਂ ਜਿਵੇਂ ਪਹਾੜਾਂ 'ਚ ਜਾਈ ਜਾਂਦੇ ਆ, ਉੱਥੇ ਆਕਸੀਜਨ ਜਾਣੀ ਕਿ ਉੱਥੇ ਵੱਧਦੀ ਹੁੰਦੀ ਆ। ਜੇ ਆਪਾਂ ਬਾਹਲੀ ਜ਼ਿਆਦਾ ਹਾਈ ਰੂਟ ਤੇ ਚਲੇ ਜਾਈਏ, ਉੱਥੇ ਆਕਸੀਜਨ ਦੀ ਘੱਟ ਜਾਂਦੀ, ਕਿਉਂਕਿ ਉੱਥੇ ਦਰਖਤ ਨਹੀਂ ਹੁੰਦੇ। ਜਿਵੇਂ ਹੁਣ ਹਿਮਾਚਲ ਦੇ ਆਪਾਂ ਸ਼ਿਮਲੇ ਵਾਲੇ ਪਾਸੇ ਚਲੀਏ, ਕੁੱਲੂ ਵਾਲੀ ਸਾਈਡ ਚਲੀਏ, ਉੱਥੇ ਦਰਖਤ ਹੀ ਦਰਖਤ, ਉੱਥੇ ਆਕਸੀਜਨ ਦੀ ਕਮੀ ਆਉਂਦੀ ਨਹੀਂ। ਜੇ ਆਪਾਂ ਥੋੜ੍ਹਾ ਟਾਹਲੀਆਂ, ਡੇਕ, ਨਿੰਮਾਂ, ਆਕਾਸ਼ ਨਿੰਮਾਂ ਵਰਗੀਆਂ ਆਪਾਂ ਨੂੰ ਮਿਲ ਗਏ ਸੀ, ਵਿੱਚ ਪਾਮ ਵਗੈਰਾ ਮਿਲ ਗਏ ਕੁਛ, ਦੋ ਚਾਰ ਕੁ ਜਾਂ 10-10, 15-15 ਬੂਟੇ ਫਲਦਾਰ ਕੁਛ ਕੁ ਮਿਲ ਗਏ, ਕੁਛ ਕੁ ਦਿਨ ਪਹਿਲਾਂ ਮਿਲ ਗਏ। ਕੱਲ੍ਹ ਫਲਦਾਰ ਬੂਟੇ ਘੱਟ ਦੇ ਰਹੇ ਆ, ਕਿਉਂਕਿ ਸਾਡੇ ਜਗਰਾਵਾਂ ਹਲਕੇ ਨੂੰ ਜਾਣੀ ਕਿ 81 ਪਿੰਡ ਥਮਸਾ ਜਾਣੀ ਕਿ ਸਮਥਿੰਗ ਪੈਂਦੇ ਆ, ਸਾਰਿਆਂ ਵਿੱਚ ਵੰਡੇ ਜਾਣੇ ਆ। ਕਰ ਦਿਓ ਜੀ ਸ਼ੇਅਰ। ਆਪਾਂ ਨੂੰ ਸੁਹੰਜਣਾ, ਡੇਕਾਂ, ਨਿੰਮਾਂ, ਆਕਾਸ਼ ਨਿੰਮਾਂ, ਤੂਤ ਵਗੈਰਾ ਅੱਜ ਦਰਖਤ ਮਿਲ ਗਏ। ਫਲ ਦੇ ਬੂਟੇ ਲਾਉਣ, ਆਕਾਸ਼ ਨਿੰਮਾਂ, ਡੇਕਾਂ, ਟਾਹਲੀਆਂ ਅਤੇ ਸੁਹੰਜਣਾ ਵਰਗੇ ਬੂਟੇ ਆਪਾਂ ਨੂੰ ਮਿਲ ਗਏ। ਕੁਛ ਆਪਾਂ ਘਰਾਂ 'ਚ ਵੀ ਲਾ ਲਏ, ਆਪੋ ਆਪਣੇ ਘਰਾਂ 'ਚ ਵੀ ਲਾਤੇ। ਬਰਮਾ ਸਾਨੂੰ ਮਿਲ ਗਏ, ਜਿਹੜੇ ਵੀਰ ਨੇ ਬਰਮਾ ਵਾਲੇ ਮਸ਼ੀਨ ਦਿੱਤੀ ਆ, ਵੀਰ ਦਾ ਧੰਨਵਾਦ। ਮਿਲੀ ਸਾਨੂੰ ਜਾਣੀ ਕਿ ਬਹੁਤ ਔਖੀ ਆ ਵੀ, ਬਹੁਤ ਜ਼ਿਆਦਾ ਔਖਾ, ਗਾਂਹ ਦੀ ਗਾਂਹ ਜਾਣੀ ਕਿ ਵੀ ਫੋਨ ਕਰ ਕਰਕੇ ਗਾਂਹ ਵਾਲੇ ਪਿੰਡਾਂ 'ਚ ਸਾਨੂੰ ਮਿਲੀ।
ਧੰਨਵਾਦ ਆ ਵੀਰ ਦਾ ਜਿਹਨੇ ਮਸ਼ੀਨ ਦਿੱਤੀ ਆ, ਤੇ ਜਿਹੜੇ ਵੀਰਾਂ ਨੇ ਦਵਾਈ ਆ ਉਹਨਾਂ ਵੀਰਾਂ ਦਾ ਵੀ ਧੰਨਵਾਦ। ਇੱਧਰਲੀ ਸਾਈਡ ਵੀ, ਇੱਧਰ ਇੱਥੇ ਇੱਧਰ ਵਿੱਚ ਵਿੱਚ ਬੂਟੇ ਲੱਗੇ ਹੋਏ ਆ, ਇੱਕ ਪਾਸੇ ਹੀ ਲਾਵਾਂਗੇ ਇਹਦੇ, ਕਿਉਂਕਿ ਸੜਕ ਚੌੜੀ ਘੱਟ ਆ, ਫਿਰ ਜਾਣੀ ਕਿ ਮਸ਼ੀਨਾਂ ਵਗੈਰਾ ਦੀ ਕ੍ਰੋਸਿੰਗ ਤੇ ਟਰੈਕਟਰਾਂ ਦੀ ਕ੍ਰੋਸਿੰਗ ਕਰਨੀ ਔਖੇ ਨੇ, ਗੱਡੀਆਂ ਕਾਰਾਂ ਦੀ। ਕਿਲੀਆ ਰਾਹ ਵੱਜਦਾ, ਕੌਂਕੇ ਕਲਾਂ ਪਿੰਡ, ਕਿਲੀ ਵਾਲਾ ਰਾਹ। ਜਿਹੜੇ ਵੀਰ ਭਰਾ ਟਰੈਕਟਰ ਲੈ ਕੇ ਆਉਂਦੇ, ਇਹਨਾਂ ਟਰੈਕਟਰਾਂ ਦਾ ਵੀਰਾਂ ਦਾ, ਵੀਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਪਹਿਲਾਂ ਆਪਾਂ ਗੁਰੂਸਰ ਤੋਂ ਲੈ ਕੇ ਜੀਟੀ ਰੋਡ ਤੱਕ, ਗੁਰੂਸਰ ਗੁਰਦੁਆਰਾ ਪਾਤਸ਼ਾਹੀ ਛੇਵੀਂ ਤੋਂ ਲੈ ਕੇ, ਤੇ ਉਸ ਤੋਂ ਬਾਅਦ ਚ ਇੱਕ ਦਿਨ ਵਿੱਚ ਜਾ ਕੇ ਕਿਲੀਆ ਰਾਹ ਦੇ ਉੱਤੇ ਦੁਬਾਰਾ ਲਾ ਗਏ ਸੀ। ਕੁਛ ਕੁ ਵਿੱਚੋਂ ਫੇਰ ਰਹਿੰਦੇ ਸੀ ਹਲੇ, ਆਪਾਂ ਨਵੇਂ ਬੂਟੇ ਲਿਆਂਦੇ ਆ, ਉਹ ਫੇਰ ਆਪਾਂ ਰਾਹ ਦੇ ਉੱਤੇ ਲਾਉਣ ਲੱਗ ਗਏ। ਇਹ ਕਾਫੀ ਦੂਰ ਤੱਕ ਲਾ ਜਾਂਦੇ। ਤੇ ਹੁਣ ਆਪਾਂ ਇੱਧਰ ਪਿੰਡ ਵਾਲੇ ਪਾਸੇ ਨੂੰ ਚੱਲ ਰਹੇ ਹਾਂ ਦੁਬਾਰਾ। ਚੂੜ ਚੱਕ ਵਾਲਾ ਜਾਣੀ ਕਿ ਰੋਡ ਵੱਜਦਾ ਗਾਂਹ ਜਾ ਕੇ, ਚੂੜ ਚੱਕ ਵਾਲੇ ਰਸਤੇ ਨੂੰ ਜਾ ਕੇ ਨਾਲ ਮੇਲ ਖਾ ਜਾਂਦਾ, ਇਹ ਟੀ ਪੁਆਇੰਟ ਬਣ ਜਾਂਦਾ ਵਾ, ਬੋਹੜ ਵਾਲਾ ਰਸਤਾ ਵੱਜਦਾ, ਕਿਲੀਆ ਰਾਹ ਕਹਿੰਦੇ ਇਹਨੂੰ, ਕੌਂਕੇ ਕਲਾਂ ਪਿੰਡ, ਕਿਲੀਆ ਰਸਤਾ ਕਹਿ ਦਿੰਦੇ ਇਹਨੂੰ। ਉਹ ਰਾਹ ਦੇ ਉੱਤੇ ਆਪਾਂ ਫੁੱਲ ਬੂਟੇ ਲਾਉਣ ਲੱਗੇ ਹੋਏ ਆ, ਦਰਖਤ ਲਾਉਣ ਲੱਗੇ ਹੋਏ ਆ। ਉਹ ਪਤਾ ਹੀ ਕਮੀ ਤੇ ਪਾਣੀ ਦਾ ਲੈਵਲ ਧਰਤੀ ਦੇ ਵਿੱਚੋਂ ਹਨਾ ਵੀ ਦਿਨੋਂ ਦਿਨ ਥੱਲੇ ਜਾ ਰਿਹਾ, ਗਰਮੀ ਵੱਧਦੀ ਜਾ ਰਹੀ ਆ। ਤੇ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਪਹਾੜਾਂ ਦੇ ਵਿੱਚ ਤਕਰੀਬਨ ਤਕਰੀਬਨ ਦਰਖਤ ਜ਼ਿਆਦਾ ਲੱਗੇ ਹੁੰਦੇ ਆ ਨਾ, ਜਿਵੇਂ ਆਪਾਂ ਹਿਮਾਚਲ ਏਰੀਏ 'ਚ ਜਾਂਦੇ ਹਾਂ, ਸ਼ਿਮਲੇ, ਕੁੱਲੂ, ਮਨਾਲੀ ਨੂੰ ਚੱਲ ਜਾਂਦੇ ਹਾਂ ਨਾ, ਡਲਹੌਜੀ ਜਾਂਦੇ ਹਾਂ ਘੁੰਮਣ ਦੇ ਮਾਰੇ, ਇਹੀ ਚੀਜ਼ਾਂ ਦੇਖਣ ਦੇ ਮਾਰੇ ਜਾਂਦੇ ਹਾਂ। ਪਹਾੜਾਂ ਦੇ ਵਿੱਚ ਆਪਾਂ ਜਾਂਦੇ ਹਾਂ ਵੀ ਦੇਖੋ ਯਾਰ ਕਿੰਨਾ ਨਜ਼ਾਰਾ ਆਉਂਦਾ, ਕਿੰਨਾ ਸੁੰਦਰਤਾ ਲੱਗਦੀ ਆ, ਕਿੰਨੀ ਗਰੀਨਰੀ ਹੁੰਦੀ ਆ। ਉਹ ਐਸੇ ਕਰਕੇ ਹੀ ਹੁੰਦੀ ਆ, ਦਰਖਤ ਬਾਹਲੇ ਲੱਗੇ ਲੱਗੇ ਹੁੰਦੇ ਆ, ਦਰਖਤਾਂ ਦੇ ਕਾਰਨ ਹੀ ਹੁੰਦਾ ਇਹ। ਤੇ ਸਾਰੇ ਜਾਣੇ ਇਕੱਠੇ ਹੋ ਜਾਓ ਬਾਈ ਬਣ ਕੇ, ਸਾਰੇ ਵੀਰ ਭਰਾ ਸਾਰੇ ਪਿੰਡਾਂ ਦੇ ਰਲ ਮਿਲ ਕੇ ਸ਼ਹਿਰਾਂ ਦੇ ਵਿੱਚ, ਕਲੋਨੀਆਂ ਦੇ ਵਿੱਚ ਵੱਧ ਤੋਂ ਵੱਧ ਲਾਓ, ਆਪਦੇ ਰਾਹਾਂ ਦੇ ਵਿੱਚ ਲਾਓ, ਆਪਦੇ ਖੇਤਾਂ ਦੇ ਵਿੱਚ ਦਰਖਤ ਵੱਧ ਤੋਂ ਵੱਧ ਲਾਓ, ਤਾਂ ਕਿ ਜਿਹੜੀਆਂ ਆਪਾਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਨੂੰ ਬਚਾਇਆ ਜਾ ਸਕੇ, ਵੱਧ ਤੋਂ ਵੱਧ ਦਰਖਤ ਲੱਗਣ ਤੇ ਆਕਸੀਜਨ ਦੀ ਕਮੀ ਦੂਰ ਹੋਵੇ ਤੇ ਜਿਹੜਾ ਪਾਣੀ ਦਾ ਲੈਵਲ ਆ ਤਾਂ ਆ ਸਕੇ। ਉਹਦਾ ਮਤਲਬ ਇਹ ਆ ਵੀ ਬਾਰਿਸ਼ਾਂ ਜ਼ਿਆਦਾ ਪੈਣਗੀਆਂ ਬਾਬੇ ਦੀ ਕਿਰਪਾ ਨਾਲ, ਮਹਾਰਾਜ ਦੀ ਕਿਰਪਾ ਨਾਲ, ਛੇਵੇਂ ਪਾਤਸ਼ਾਹ ਨਾਲ। ਬਾਕੀ ਉਹ ਆ ਵੀ ਮਹਾਰਾਜ ਦੇ ਰੰਗ ਨੇ ਇਹ ਤਾਂ ਹਨਾ, ਇਹ ਪਤਾ ਨਹੀਂ ਇਹਨੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਜਲ ਥਲ ਕਰ ਦੇਣਾ, ਪਾਣੀ ਤਾਹਾਂ ਕਰ ਦੇਣਾ। ਜਿਹੜਾ ਅੱਜ 170 160 ਫੁੱਟ ਦੇ ਥੱਲੇ ਪਾਣੀ ਮੋਟਰਾਂ ਚੱਲਦੀਆਂ ਜਿਹੜੀਆਂ, ਹੋ ਸਕਦਾ ਉਹ 40 50 ਫੁੱਟ ਤੇ 30 30 ਫੁੱਟ ਤੇ ਚੱਲਣ ਲਾ ਦੇਵੇ, ਉਹ ਮਹਾਰਾਜ ਦੇ ਰੰਗ ਨੇ ਹਨਾ। ਪਰ ਜਾਣੀ ਕਿ ਆਪਾਂ ਆਪਦਿਆਂ ਦੀਆਂ ਕੋਸ਼ਿਸ਼ ਜ਼ਰੂਰ ਕਰੋ ਵੀ ਦਰਖਤ ਵੱਧ ਤੋਂ ਵੱਧ ਜ਼ਰੂਰ ਲਾਓ। ਭਰਾ ਕਹਿ ਦਿੰਦੇ ਆ ਵੀ ਸਾਡੀ ਫਸਲ ਮਰ ਜੂ ਹਨਾ, ਐਂ ਹੋ ਜੂਗਾ, ਠੀਕ ਆ। ਜ਼ਿਆਦਾ ਜਦੋਂ ਆਪਾਂ ਨੇੜੇ ਲਾ ਦਿੰਦੇ ਆ ਨਾ ਦਰਖਤ, ਜਾਣੀ ਕਿ ਬਾਹਲਾ ਨੇੜੇ ਲੱਗਿਆ ਹੋਵੇ ਤੇ ਫਸਲ ਮਰ ਜਾਂਦੀ ਆ। ਠੀਕ ਆ ਬਾਈ, ਫਸਲ ਮਰ ਜਾਂਦੀ ਆ ਜਦੋਂ ਜ਼ਿਆਦਾ ਦਰਖਤ ਹੋ ਜਾਂਦੇ ਨਾ, ਜੋ ਬਾਹਲਾ ਜ਼ਿਆਦਾ ਨੇੜੇ ਨੇੜੇ ਲੱਗਣ। ਆਪਾਂ ਘੱਟੋ ਘੱਟ 20-20 ਫੁੱਟ ਦਾ ਫਾਸਲਾ ਰੱਖ ਕੇ ਲਾਇਆ, 18-18 ਫੁੱਟ ਦਾ, 20-20 ਫੁੱਟ ਦਾ ਫਰਕ ਰੱਖ ਕੇ ਲਾ ਰਹੇ ਆ ਘੱਟੋ ਘੱਟ, ਤਾਂ ਉਹ ਜਿਹੜੀ ਫਸਲ ਨੂੰ ਨੁਕਸਾਨ ਨਾ ਪਹੁੰਚੇ। ਤੇ ਇੱਕ ਗੱਲ ਹੋਰ ਆ ਬਾਈ, ਅੱਜ ਆਪਾਂ ਕਹਿ ਦਿੰਦੇ ਆ ਫਸਲ ਮਰ ਜੂ ਦਰਖਤਾਂ ਨਾਲ, ਪਰ ਬਾਈ ਪਾਣੀ ਵੀ ਦੇਖ ਲਓ ਕਿੱਥੇ ਜਾਈ ਜਾਂਦਾ ਵਾ। ਫਸਲ ਮੇਰੇ ਹਿਸਾਬ ਨਾਲ ਪਰੇਸ਼ਾਨ ਤਾਂ ਛੱਡੋ, ਫਸਲ ਨਹੀਂ ਹੋਣੀ ਆਪਣੇ ਮੁੜ ਕੇ, ਖਾਣ ਜੋਗੀ ਫਸਲ ਨਹੀਂ ਹੋਇਆ ਕਰਨੀ, ਤਰਸੋਗੇ ਜੇ ਮੀਂਹ ਨਾ ਪਏ।
ਆਕਸੀਜਨ ਨਾ ਮਿਲੀ, ਦਰਖਤ ਨਾ ਲੱਗੇ ਤਾਂ ਫਿਰ ਕੀ, ਕਿੱਥੋਂ ਮੀਂਹ ਪੈ ਜਾਣਗੇ, ਕਿੱਥੋਂ ਕਿੱਥੋਂ ਵਾਤਾਵਰਨ ਸ਼ੁੱਧ ਹੋ ਜਾਊਗਾ, ਦੱਸੋ ਮੈਨੂੰ। ਅੱਜ ਤੋਂ ਤਾਂ ਆਪਾਂ ਰੋਈ ਜਾਂਦੇ ਆ ਵੀ ਹਾਂ ਫਸਲ ਵੀ ਖਰਾਬ ਹੁੰਦੀ ਆ, ਐ ਹੁੰਦੀ ਆ, ਠੀਕ ਆ, ਮੰਨਦੇ ਆ ਫਸਲ ਖਰਾਬ ਹੁੰਦੀ ਆ, ਜ਼ਿਆਦਾ ਜ਼ਿਆਦਾ ਦਰਖਤ ਜਿੱਥੇ ਲੱਗ ਜਾਂਦੇ ਆ, ਜ਼ਿਆਦਾ ਛਾਂ ਦੇ ਨਾਲ ਦਰਖਤ ਮਰ ਜਾਂਦੇ ਆ ਉੱਥੇ, ਉਹ ਥਾਂ ਤੇ ਯਾਨੀ ਕਿ ਵੀ ਫਸਲ ਨਹੀਂ ਨਿਕਲਦੀ, ਘੱਟ ਨਿਕਲਦੀ ਆ, ਕਣਕ ਤੋਂ ਨਾਲ ਝਾੜ ਘੱਟ ਜਾਂਦਾ ਵਾ। ਚੀਜ਼ ਨੂੰ ਆਪਾਂ ਮੰਨਦੇ ਆ ਇਹ ਚੀਜ਼ ਨਾਲ ਜ਼ਿਆਦਾ ਦਰਖਤ ਜਿਹੜੇ ਬਾਹਲਾ ਜਿੱਥੇ ਨੇੜੇ ਹੋਣ। ਪਰ ਜੇ ਬਾਈ ਆਉਣ ਵਾਲੇ ਸਮੇਂ ਵਾਸਤੇ ਜੇ ਆਪਾਂ ਨੂੰ ਆਕਸੀਜਨ ਤੇ ਪਾਣੀ ਨਾ ਬਚਾ, ਫਿਰ ਫਸਲਾਂ ਕਿੱਥੋਂ ਲੱਗ ਜਾਣਗੀਆਂ? ਜੇ ਪਾਣੀ ਨਾ ਬਚਾ ਤਾਂ ਫਸਲਾਂ ਕਿੱਥੋਂ ਲੱਗਣਗੀਆਂ, ਮੈਨੂੰ ਦੱਸ ਤਾਂ ਦਿਓ।
ਸਪੈਸ਼ਲੀ ਜਾਨੇ ਦੋ ਬੂਟੇ ਮਗਰ ਲੈ ਲਾ।
ਨਾਲ ਦੇ ਬੂਟੇ ਭਾਈ ਲੱਗੀ ਜਾ ਰਹੇ ਆ,
ਨਹੀਂ ਵੀਰੇ, ਤੂੰ ਲੈ ਲਾ। ਖਾਲੀ ਰੋਡ ਲੈਣ ਉਹ ਪੂਰੇ ਆ ਲੈ ਜਾ ਤੂੰ। ਹੈਂ? ਨਹੀਂ, ਰੋਡ ਤੇ ਤਾਂ ਲਿਆਉਣਾ, ਬੂਟੇ ਧਰਦਾ ਵਾ।
ਉਹ ਸਾਹਮਣੀ ਸਾਈਡ ਲੱਗੇ ਹੋਏ ਆ ਉਧਰੋਂ, ਤੇ ਆਹ ਨਾਲ ਨਾਲ ਟੋਏ ਨਿਕਲੀ ਜਾ ਰਹੇ ਆ ਤੇ ਨਾਲ ਦੀ ਨਾਲ ਲੱਗੇ ਜਾ ਰਹੇ ਆ। ਬਸ ਆਹ ਮਸ਼ੀਨ ਚੱਲੀ ਜਾਂਦੀ ਨਾਲ ਦੀ ਨਾਲ। ਤੇ ਇੱਕ ਗਰਮੀ ਫੇਰ ਵੱਧ ਚੱਲੀ, ਧੁੱਪ ਜੀ ਨਿਕਲਣ ਲੱਗ ਗਈ ਫੇਰ ਸਾਡੇ ਇੱਧਰਲੇ ਏਰੀਆ ਜਗਰਾਵਾਂ ਹਲਕੇ ਦੇ ਵਿੱਚ 7 ਤਰੀਕ ਵਾਲਾ ਦਿਨ ਐਤਵਾਰ ਦਾ ਦਿਨ ਆ। ਤੇ ਹੁਣ ਦੇਖਦੇ ਆ ਵੀ ਘੰਟਾ ਡੇਢ ਘੰਟਾ ਹੋਰ ਲਾ ਕੇ ਫੇਰ ਬੈਟਰੀ ਰੁਕ ਜਾਂਗੇ ਹਨਾ, ਗਰਮੀ ਜ਼ਿਆਦਾ ਹੋ ਜਾਂਦੀ ਆ ਫਿਰ ਮੁੜ ਕੇ ਧੁੱਪ 'ਚ ਕਾਫੀ ਨਿਕਲਣ ਲੱਗ ਗਈ। ਤੇ ਇੱਕ ਆਹ ਨਾਲ ਦੀ ਨਾਲ ਟੈਂਕੀ ਚੱਲੀ ਜਾਂਦੀ ਆ ਪਾਣੀ, ਜਾਣੀ ਕਿ ਟੈਂਕੀ ਵਾਲਾ ਪਾਣੀ ਪੱਕੀ ਨਾਲ ਰੱਖੀ ਹੋਈ ਟੈਂਕੀ ਪਾਣੀ ਵਾਸਤੇ, ਨਾਲ ਦੀ ਨਾਲ ਬੂਟੇ ਲਾ ਲਾ ਕੇ ਨਾਲ ਦੀ ਨਾਲ ਪਾਣੀ ਪਈ ਜਾਂਦਾ। ਵੈਸੇ ਚਲੋ ਹੁਣ 2 ਦਿਨ ਹੋ ਗਏ ਵਧੀਆ ਬਾਰਿਸ਼ ਜੀ ਪੈ ਗਈ, ਸੈੱਟ ਜਿਹਾ ਹੋ ਗਿਆ ਮੌਸਮ ਜਿਹਾ ਵਧੀਆ ਬਣ ਗਿਆ, ਕਿਉਂਕਿ ਥੱਲੇ ਸੈੱਲ ਹੈਗੀ ਆ ਹੁਣ ਪੂਰੀ ਵਧੀਆ ਥੱਲੇ। ਤੇ ਆਇਆ ਵੀ ਆਹ ਨਾਲੇ ਆਹ ਦਿਨਾਂ ਚ ਆ ਕੇ ਬੂਟਾ ਨਾਲੇ ਪੂਰਾ ਤੁਰ ਵੀ ਛੇਤੀ ਪਊਗਾ ਹਨਾ, ਉਸ ਚੀਜ਼ ਦਾ ਫਰਕ ਪੈ ਜਾਂਦਾ। ਲਾਏ ਆਪਾਂ ਜਾਣੀ ਕਿ ਲਾਏ ਬੂਟੇ ਆਪਾਂ ਜਾਣੀ ਕਿ 18 18 20 20 ਫੁੱਟ ਤੇ ਲਾਏ ਆ, ਕਿਉਂਕਿ ਫਸਲ ਨੂੰ ਫਿਰ ਨੁਕਸਾਨ ਨਹੀਂ ਪਹੁੰਚਦਾ ਹੈਗਾ, ਛਾਂ ਨਹੀਂ ਹੁੰਦੀ ਇਕੱਠੀ ਇੱਕ ਥਾਂ ਦੇ ਉੱਤੇ ਹਨਾ। ਬਾਕੀ ਉਹ ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਜੇ ਵੀ ਮੰਨ ਲਓ ਆਪਾਂ ਬੂਟੇ ਵੱਧ ਲਾਵਾਂਗੇ, ਠੀਕ ਆ, ਫਸਲ ਨੂੰ ਮਾੜਾ ਮੋਟਾ ਨੁਕਸਾਨ ਹੈਗਾ, ਪਰ ਇਹ ਆ ਵੀ ਆਉਣ ਵਾਲੇ ਸਮੇਂ ਦੇ ਹਿਸਾਬ ਨਾਲ ਜੇ ਆਪਾਂ ਨਾ ਦਰਖਤ ਵਗੈਰਾ ਲਾਏ ਤਾਂ ਫਸਲਾਂ ਦਾ ਕੀ, ਪਾਣੀ ਪੀਣ ਨੂੰ ਵੀ ਨਹੀਂ ਬਚਣਾ, ਇਹ ਚੀਜ਼ ਸਿਸਟਮ ਹੋ ਜਾਣਾ। ਵੱਧ ਤੋਂ ਵੱਧ ਹਰੇਕ ਪਿੰਡ ਦੇ ਵਿੱਚ ਇਕੱਠੇ ਹੋ ਕੇ ਮੁੰਡੇ ਲਾਓ, ਜਿਵੇਂ ਅਸੀਂ ਆਹ ਗੁਰੂਸਰ ਦੇ ਤੇ ਕੌਂਕੇ ਦੇ ਮੁੰਡੇ ਰਲ ਕੇ ਲਾ ਰਹੇ ਆ, ਕਿਉਂਕਿ ਸਾਡਾ ਜੱਦੀ ਪਿੰਡ ਕੌਂਕੇ ਕਲਾਂ ਹੀ ਇਕੱਠੇ ਹੀ ਆ, ਕਿ ਸਾਰੇ ਗੁਰੂਸਰ ਦੇ ਮੁੰਡੇ ਵੀ ਵਿੱਚ ਹੀ ਕੌਂਕੇ ਕਲਾਂ ਦੇ ਮੁੰਡੇ ਰਲ ਮਿਲ ਕੇ ਕਿਲੀਆ ਰਾਹ ਤੇ ਗੁਰੂਸਰ ਵਾਲੇ ਰਾਹ ਤੇ ਸਿੱਧਾ ਗੁਰੂਸਰ ਵਾਲਾ ਰਾਹ ਵੱਜਦਾ ਸਾਡਾ ਗੁਰੂਸਰ ਕੌਂਕੇ ਵਾਲਾ, ਇੱਕ ਰਾਹ ਵੱਜਦਾ ਨਾਨਕਸਰ ਵਾਲਾ ਸਾਈਡ। ਅਸੀਂ ਸਾਰੇ ਉੱਧਰਲੇ ਪਾਸੇ ਬੂਟੇ ਲਾਉਣੇ ਆ, ਘੱਟੋ ਘੱਟ 2000 2500 ਬੂਟਾ ਲਾਵਾਂਗੇ ਅਸੀਂ। ਤੇ ਬਾਬਾ ਰੱਖੇ ਸੁੱਖ ਛੇਵੇਂ ਪਾਤਸ਼ਾਹ। ਆਹ ਦੇਖੋ ਬੂਟੇ ਲੱਗੇ ਕਿੰਨੇ ਸੋਹਣੇ ਲੱਗਦੇ ਆ, ਕਿਉਂਕਿ ਪਹਿਲਾਂ ਰਾਹ ਦੇ ਉੱਤੇ ਬੂਟੇ ਹੈ ਨਹੀਂ ਸੀਗੇ, ਸੂਏ ਪਾਰ ਵੀ ਕੁਛ ਸੀਗੇ, ਕੁਛ ਹੈ ਨਹੀਂ ਸੀ। ਤੁਹਾਨੂੰ ਉਹ ਵੀ ਦਿਖਾਉਂਦੇ ਆ। ਤੇ ਬਣੇ ਹੋ ਵੀਡੀਓ ਨਾਲ, ਵੀਡੀਓ ਪਰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦਰਖਤ ਜਿੰਨੇ ਲਾਵਾਂਗੇ ਭਾਈ ਓਨਾ ਹੀ ਫਾਇਦਾ, ਪਾਣੀ ਭੁਰਾ ਵਧੂਗਾ ਹੀ, ਘਟੂਗਾ ਨਹੀਂ। ਮੀਂਹ ਮੂੰਹ ਪੈਣਗੇ ਤਾਂ ਬਾਬੇ ਦੀ ਕਿਰਪਾ ਨਾਲ ਪਾਣੀ ਵੀ ਤਾਂ ਆਊਗਾ। ਜਿਹੜਾ ਮੋਟਰ ਅੱਜ ਆਪਣੀਆਂ 170 60 ਫੁੱਟ ਤੇ ਥੱਲੇ ਚੱਲਦੀਆਂ, 150 ਫੁੱਟ ਤੇ ਚੱਲਦੀਆਂ, ਡੂੰਘੇ ਚੱਲਦੀਆਂ ਨਾ, ਤਾਂ ਇਹ ਪਾਣੀ 40 50 ਫੁੱਟ ਤੇ ਵੀ ਆ ਸਕਦਾ ਜੇ ਆਪਾਂ ਚਾਹੀਏ ਤਾਂ 2 ਸਾਲਾਂ 3 ਸਾਲਾਂ ਦੇ ਵਿੱਚ। ਜੇ ਹੁਣ ਲਾਵਾਂਗੇ ਨਾ, 3-4 ਸਾਲਾਂ ਨੂੰ ਪਾਣੀ ਦਾ ਫਰਕ, ਲੈਵਲ ਦਾ ਫਰਕ ਪੈ ਜੂ, ਪਾਣੀ ਤਾਂ ਆ ਜੂ।
ਜਿਹੜਾ ਪਾਣੀ ਡੂੰਘਾ ਹੋ ਰਿਹਾ ਨਾ, ਪਾਣੀ ਡੂੰਘਾ ਹੋਣੋਂ ਹਟ ਜੂ ਤਾਂ ਆ ਜਾਊਗਾ। ਮੀਂਹ ਮੂੰਹ ਪੈਣਗੇ, ਫਰਕ ਪਊਗਾ। ਦਰਖਤ ਵੱਧ ਤੋਂ ਵੱਧ ਲਾ ਲਓ ਬਾਈ ਬਣ ਕੇ, ਐਂ ਨਾ ਕਰਿਆ ਕਰੋ। ਇਤਰਾਜ਼ ਕਈ ਬੰਦੇ ਇਤਰਾਜ਼ ਵੀ ਕਰਦੇ ਆ ਇਹ 'ਚ ਵੀ ਸਾਡੀਆਂ ਫਸਲਾਂ ਮਰਦੀਆਂ, ਐਂ ਹੁੰਦੀਆਂ। ਠੀਕ ਆ ਬਾਈ, ਨੁਕਸਾਨ ਹੁੰਦਾ, ਪਰ ਜਿਵੇਂ ਆਹ ਇੰਨੀ ਇੰਨੀ ਦੂਰ ਲੱਗੇ ਦਰਖਤ ਬਈ, ਇਹਦਾ ਕੋਈ ਨੁਕਸਾਨ ਨਹੀਂ ਆ, ਬਹੁਤ ਦੂਰ ਦੂਰ ਆ। ਜਿਹੜਾ ਇਕੱਠਾ ਦਰਖਤ ਲੱਗੂਗਾ, ਨੇੜੇ ਲੱਗੂਗਾ, ਉਹਦਾ ਨੁਕਸਾਨ ਆਪਾਂ ਮੰਨ ਸਕਦੇ ਆ ਵੀ ਕਿਉਂਕਿ ਛਾਂ ਹਰ ਵਕਤ ਰਹਿੰਦੀ ਆ ਕਣਕ ਤੇ, ਝੋਨੇ ਤੇ, ਆਲੂਆਂ ਤੇ, ਹਨਾ, ਕੋਈ ਵੀ ਫਸਲ ਲਾ ਲਓ, ਹਨਾ, ਛਾਂ ਰਹਿੰਦੀ ਆ, ਜ਼ਿਆਦਾ ਰਹਿੰਦੀ ਆ, ਉਹਦਾ ਯਾਨੀ ਕਿ ਨੁਕਸਾਨ ਹੋ ਸਕਦਾ ਵਾ। ਜਿਹੜੇ ਜਮਾਂ ਨਾਲ ਲੱਗੇ ਹੋਏ ਆ, ਯਾਨੀ ਕਿ ਜਿਨ੍ਹਾਂ ਦੇ ਵਿੱਚ 5-5 6-6 ਫੁੱਟ ਦਾ ਫਰਕ ਮਸਾਂ ਵਾ, 5 ਫੁੱਟ ਦਾ, 6 ਫੁੱਟ ਦਾ ਫਰਕ, ਹਨਾ। ਇਹ ਹੁਣ ਆਪਾਂ ਲਾਈ ਹੁਣ 15-15 ਫੁੱਟ ਤੇ 20-20 ਫੁੱਟ ਤੇ ਨੇ, ਉਹਨਾਂ ਦਾ ਬਾਈ ਮੇਰੇ ਹਿਸਾਬ ਨਾਲ ਕੋਈ ਨੁਕਸਾਨ ਹੋਣਾ ਨਹੀਂ ਚਾਹੀਦਾ ਗਾ। ਬਾਕੀ ਆਏਂ ਆ ਵੀ ਸਾਥ ਦੇਣਾ ਚਾਹੀਦਾ ਲੋਕਾਂ ਦਾ, ਸਾਥ ਦਿਓ। ਜਿਹੜੇ ਵੀਰ ਭਰਾ ਬੂਟੇ ਲਾਉਂਦੇ ਆ, ਹਰੇਕ ਪਿੰਡ ਦੇ ਵਿੱਚ ਲਾ ਰਹੇ ਆ। ਸਾਡੇ ਸਾਹਮਣੇ ਇੱਕ ਪੱਪੀਆਂ ਪਿੰਡ ਦੇ ਮੁੰਡੇ 1700-1800 ਬੂਟਾ ਲੈ ਕੇ ਗਏ ਆ, ਉਹਨਾਂ ਦਾ ਵੀ ਧੰਨਵਾਦ ਆ। ਉਹਨਾਂ ਨੇ ਵੀ ਬੂਟੇ ਲਾਉਣੇ, ਉਹਨਾਂ ਨੇ ਵੀ ਪੰਚਾਇਤ ਨੂੰ 5-5 6-6 ਬੂਟੇ ਹਰੇਕ ਜਾਣੀ ਕਿ ਮੈਂਬਰ ਨੂੰ ਦੇਣੇ ਆ, ਲੰਬੜਦਾਰ ਨੂੰ ਦੇਣੇ ਆ, ਆਪਦੀਆਂ ਮੋਟਰਾਂ ਤੇ ਵੀ ਲਾਊਗਾ ਤੇ ਆਪਦੇ ਰਾਹਾਂ ਦੇ ਵਿੱਚ ਵੀ ਲਾਊਗਾ, ਬਾਕੀ ਜਿਹੜਾ ਹੋਰ ਆ ਉਹਦਾ ਸਾਰਾ ਕੁਝ ਲਾਊਗਾ। ਤਾਂ ਆਹ ਬਾਈ ਹੁਣਾਂ ਨੇ ਆਪ ਕਹਿ ਕੇ ਲਵਾਇਆ ਇੱਧਰਲੇ ਪਾਸੇ, ਆਹ ਥੱਲੇ ਲੱਗੇ ਹੋਏ ਨਾਲ, ਆਹ ਲੱਗਿਆ ਹੋਇਆ, ਆਹ ਖੂੰਜੇ ਲੱਗਿਆ ਹੋਇਆ, ਆਹ ਬਾਈ ਹੁਣਾਂ ਨੇ ਆਪ ਕਹਿ ਕੇ ਲਵਾਇਆ। ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਤੋਂ ਲੈ ਕੇ ਚੂੜ ਚੱਕ ਵਾਲੇ ਜਿਹੜਾ ਰਸਤਾ ਜਾਂਦਾ, ਉਹ ਰਸਤੇ ਦੇ ਵਿੱਚ ਨੂੰ ਆਪਾਂ ਹੁਣ ਬੂਟੇ ਲਾ ਰਹੇ ਆ। ਪਹਿਲਾਂ ਆਪਾਂ ਕਿਲੀ ਵਾਲੇ ਪਾਸੇ ਲਾਇਆ ਏ, ਯਾਨੀ ਕਿ ਕਿਲੀ ਵਾਲਾ ਰਾਹ ਵੱਜਦਾ, ਪਿੰਡ ਕੌਂਕੇ ਕਲਾਂ ਹੀ ਆ, ਪਿੰਡ ਕੌਂਕੇ ਕਲਾਂ ਕਿਲੀ ਵਾਲਾ ਰਸਤਾ ਵੱਜਦਾ। ਆਪਾਂ ਉਧਰਲੀ ਸਾਈਡ ਬੂਟੇ ਲਾਏ ਆ ਏ। 350 ਬੂਟਾ ਆਪਾਂ ਇੱਕ ਦਿਨ ਹੱਥ ਵਾਲੀ ਮਸ਼ੀਨ ਨਾਲ ਲਾਤਾ ਸੀ ਤੇ ਬੋਕੀ ਤੇ ਜਿਹੜਾ ਬਰਮਾ ਹੁੰਦਾ ਹੱਥ ਵਾਲਾ ਜਿਹੜਾ, ਉਹ ਨਾਲ ਲਾਤਾ ਸੀਗਾ। ਫਿਰ ਉਹ ਤੋਂ ਬਾਅਦ ਚਲੋ ਆਪਾਂ ਨੂੰ ਮਸ਼ੀਨ ਮਿਲ ਗਈ ਬਰਮਾ ਵਾਲੀ, ਦੂਜੇ ਟਰੈਕਟਰ ਵਾਲੀ, ਪੀਟੀ ਵਾਲੀ, ਬਰਮੇ ਵਾਲੀ, ਤੇ ਅੱਜ ਆਪਾਂ ਉਹਦੇ ਨਾਲ ਲਾ ਰਹੇ ਹਾਂ ਬੂਟੇ। ਸਾਰੇ ਬੰਦੇ ਰਲ ਕੇ ਫੁੱਲ ਬੂਟੇ ਲਾ ਰਹੇ ਆ, ਦਰਖਤ ਲਾ ਰਹੇ ਆ। ਯਾਨੀ ਕਿ ਫੁੱਲ ਬੂਟੇ ਦਾ ਮਤਲਬ ਇਹ ਆ ਵੀ ਵਿੱਚ ਥੋੜ੍ਹੇ ਜਿਹੇ ਸਜਾਵਟੀ ਵੀ ਮਿਲੇ ਆ, ਫੁੱਲਾਂ ਜਿਹੇ ਵਾਲੇ ਵੀ ਮਿਲੇ ਆ, ਤਾਂ ਆਪਾਂ ਉਹਨੂੰ ਫੁੱਲ ਬੂਟੇ ਕਹਿ ਦਿੰਦੇ ਆ। ਬਾਕੀ ਆਇਆ ਟਾਹਲੀਆਂ, ਨਿੰਮਾਂ, ਆਕਾਸ਼ ਨਿੰਮਾਂ ਤੇ ਪਾਮ ਵਗੈਰਾ ਤੇ ਇੱਕ ਦੋ ਹੋਰ ਬੂਟੇ, ਫੁੱਲ ਬੂਟੇ ਨਾਲ ਮਿਲੇ ਆਪਾਂ ਨੂੰ, ਕਲੀਆਂ ਵਗੈਰਾ ਮਿਲ ਗਈਆਂ ਤੇ ਨਾਲ ਆਪਾਂ ਨੂੰ ਅਮਰੂਦ ਵਗੈਰਾ, ਇਹ ਚੀਜ਼ਾਂ ਨਾਲ ਆਪਾਂ ਨੂੰ ਮਿਲ ਗਈਆਂ। ਜੇ ਬਾਈ ਦਰਖਤ ਨਾ ਲਾਵਾਂਗੇ ਤਾਂ ਬਾਈ ਫਸਲ ਵੀ ਨਹੀਂ ਹੋਣੀ ਹੈਗੀ। ਆਪਾਂ ਕਈ ਵੀਰ ਭਰਾ ਫਸਲ ਨੂੰ ਕਹਿ ਦਿੰਦੇ ਆ ਵੀ ਸਾਡੀ ਫਸਲ ਮਰ ਗਈ, ਉਹ ਹੋ ਗਈ। ਜਿਹੜੇ ਹਿਸਾਬ ਨਾਲ ਬਾਈ ਆਪਣੇ ਲੱਛਣ ਆ ਬਾਈ, ਮੇਰੇ ਹਿਸਾਬ ਨਾਲ ਵੀ ਪਾਣੀ ਆਂਦੀ ਆਪਾਂ ਵੈਸੇ ਹੀ ਮਰ ਜਾਣਾ, ਫਸਲ ਤਾਂ ਦੂਰ ਦੀ ਗੱਲ ਆ, ਆਪਾਂ ਨੂੰ ਪੀਣ ਨੂੰ ਪਾਣੀ ਨਹੀਂ ਰਹਿਣਾ ਹੈਗਾ ਜਿਹੜੇ ਆਪਣੇ ਲੱਛਣ ਆ ਬਾਈ ਇਸ ਟਾਈਮ।
ਆ ਗਈ ਉਹ ਕੰਨਾ ਬੰਦਾ।
ਇਹੀ ਲਾਵਾਂਗੇ। ਉਹਨਾਂ ਨਾਲ ਆਇਆ ਵੀ ਕੋਈ ਚੀਜ਼ ਜਿਹੜੀ ਕ੍ਰੋਸਿੰਗਾਂ ਕਰਨੀ ਸੌਖੀ ਹੋ ਜੂ, ਇੱਕ ਇੱਕ ਪਾਸੇ ਲੱਗੂ, ਜਿਵੇਂ ਮਰਜ਼ੀ ਲੰਘੀ ਜਾ। ਮਸ਼ੀਨਾਂ ਕੰਬਾਈਨਾਂ ਜਿਵੇਂ ਹੁੰਦੀਆਂ ਵੱਡੀਆਂ ਨਾ, 16-16 ਫੁੱਟ ਕਟਰ ਵਾਲੀ ਹੁੰਦੀ ਕਈ ਵਿੱਚ ਨਾ, ਕਈ 14 ਫੁੱਟ ਹੁੰਦੀਆਂ ਨਾ, ਉਹਨਾਂ ਨਾਲ ਲੰਘਣੀਆਂ ਸੌਖੀਆਂ ਹੋ ਜਾਂਦੀਆਂ ਏ। ਉਹਦੇ ਕਰਕੇ ਆਪਾਂ ਇੱਕ ਇੱਕ ਪਾਸੇ ਹੀ ਲਾਵਾਂਗੇ।
ਤਾਂ ਦੇਖਾਂਗੇ ਸਮਾਂ ਜਿਵੇਂ ਹੋਇਆ, ਹੋ ਸਾਲ ਨੂੰ, ਦੋਵਾਂ ਸਾਲਾਂ ਜਿਵੇਂ ਹੋਇਆ, ਜਿੱਦ ਲਾਉਣੇ ਹੋਏ ਲਾ ਲਾਂਗੇ। ਨਹੀਂ ਤਾਂ ਵੈਸੇ ਤਾਂ ਯਾਨੀ ਕਿ ਸਾਡਾ ਤਾਂ ਇਹੀ ਫਿਲਹਾਲ ਟੀਚਾ ਵੀ ਇੱਕ ਇੱਕ ਪਾਸੇ ਹੀ ਲਾਵਾਂਗੇ, ਕਿਉਂਕਿ ਰਸਤੇ 11 12 12 ਫੁੱਟ ਹੀ ਚੌੜੇ ਹੁੰਦੇ ਨੇ ਇਹ ਜਿਹੜੀਆਂ ਸੜਕਾਂ ਹੁੰਦੀਆਂ। ਵੈਸੇ ਤਾਂ ਇਹ 4-4 ਕਰਮ ਦੀਆਂ ਪਈਆਂ ਨੇ, ਰੋਡ ਆ, ਇਹ ਸੜਕਾਂ ਨੇ 4-4 ਕਰਮ ਦੀਆਂ, ਤੇ ਜਾਣੀ ਕਿ ਉਹ ਸਾਨੂੰ ਇੱਕ ਇੱਕ ਪਾਸੇ ਲਾਉਣ ਲੱਗੇ। ਜੇ ਦੋਨੇ ਪਾਸੇ ਲਾਤੀ ਤਾਂ ਫਿਰ ਆਇਆ ਆਇਆ ਕਰਕੇ ਲੰਘਾਉਣੀ ਪਊ ਚੀਜ਼, ਫਿਰ ਉਵੇਂ ਫਿਰ ਬਹੁਤ ਔਖਾ ਹੋਇਆ ਥੋੜ੍ਹੀ, ਹੈ ਨਾ। ਬਾਕੀ ਐ ਬਾਈ ਵੀ ਸਾਰੇ ਵੀਰ ਭਰਾ ਵੀ ਸਾਰੇ ਸੂਝਵਾਨ ਨੇ, ਹਨਾ, ਕੋਈ ਚੱਕਰ ਨਹੀਂ ਹੈਗਾ ਇਹਦਾ। ਛੱਡ ਕੇ ਲਾਵਾਂਗੇ, ਉਸ ਥਾਂ ਦੇਖ ਕੇ ਲਾਵਾਂਗੇ ਵੀ ਮਸ਼ੀਨਾਂ ਕਟਰਾਂ ਵਗੈਰਾ, ਗੱਡੀਆਂ ਦੀ ਕ੍ਰੋਸਿੰਗ, ਟਰੈਕਟਰਾਂ ਦੀ ਕ੍ਰੋਸਿੰਗ ਵਗੈਰਾ ਸੌਖੀ ਹੋ ਜਾਊਗੀ। ਕਈ ਵੀਰ ਭਰਾ ਫੁੱਲ ਬੂਟੇ ਲਾਉਣ ਤੋਂ, ਦਰਖਤ ਲਾਉਣ ਤੋਂ ਰੋਕ ਦਿੰਦੇ ਹਨ, ਪਰ ਆਪਣਾ ਆਪਣਾ ਆਪਦਾ ਖੇਤ ਆ ਗੁਰਦੁਆਰਾ ਸਾਹਿਬ ਦੇ ਮਗਰਲੇ ਪਾਸੇ, ਤੇ ਮੇਰਾ ਭਰਾ ਕਹਿੰਦਾ ਵੀ ਕੋਈ ਗੱਲ ਨਹੀਂ, ਆਪਾਂ ਝੋਨੇ ਦੇ ਵਿੱਚ ਲਾ ਲਓ, ਕੋਈ ਚੱਕਰ ਨਹੀਂ, ਵੀ ਸਾਈਡ ਦੇ ਉੱਤੇ ਜੇ ਨਹੀਂ ਲਾਉਣਾ ਦੇ ਉੱਪਰ, ਜਾਣੀ ਕਿ ਨਾਲ ਨਹੀਂ ਲਾਉਣਾ ਤਾਂ ਵੀ ਆਪਣੇ ਝੋਨੇ ਦੇ ਵਿੱਚ ਨੂੰ ਸੁੱਟ ਕੇ ਲਾ ਲਾ, ਕੋਈ ਚੱਕਰ ਨਹੀਂ, ਟੋਆ ਪੱਟ ਲਾ।
ਕਹਿੰਦਾ ਖੁਦ ਕਹਿੰਦਾ ਵੀ
ਇੰਨਾ ਜ਼ਿਆਦਾ ਬੰਦਿਆਂ ਦੇ ਵਿੱਚ ਫਰਕ ਹੁੰਦਾ ਵਾ। ਇੰਨੀ ਵਧੀਆ ਸੋਚ ਆ ਬੰਦੇ ਦੀ ਆਪਣੀ ਮੇਰੇ ਭਰਾ ਦੀ, ਤੇ ਜਾਣੀ ਕਹਿ ਲਓ ਵੀ ਹੋਰਾਂ ਲੋਕਾਂ ਦੀ ਵੀ ਇੰਨੀ ਜ਼ਿਆਦਾ ਸੋਚ ਵਧੀਆ ਹੋਣੀ ਚਾਹੀਦੀ ਹੈ। ਜਾਣੀ ਕਿ ਜੇ ਮੇਰੇ ਭਰਾ ਦੀ ਇੰਨੀ ਜ਼ਿਆਦਾ ਸੋਚ ਹੋ ਸਕਦੀ ਹੈ ਵੀ ਹਾਂ ਝੋਨੇ ਦੇ ਵਿੱਚ ਨੂੰ ਸੱਟ ਕੇ ਲਾ ਲਓ, ਕੋਈ ਚੱਕਰ ਨਹੀਂ ਆ, ਵਿੱਚ ਟੋਆ ਪੱਟ ਲਓ, ਕੋਈ ਚੱਕਰ ਨਹੀਂ, ਫਰਕ ਨਹੀਂ ਪੈਂਦਾ ਆਪਾਂ ਨੂੰ ਕੋਈ ਇਹਦੇ ਨਾਲ, ਤਾਂ ਹੋਰਾਂ ਦੀ ਸੋਚ ਵਧੀਆ ਹੋਣੀ ਚਾਹੀਦੀ ਆ।
ਤਾਂ ਕੀ ਪਾਣੀ ਪੀਣ ਨੂੰ ਨਹੀਂ ਬਚਣਾ ਹੈਗਾ।